ਬੜਾ ਮਹੱਤਵਪੂਰਨ ਸਵਾਲ ਪੁੱਛਿਆ ਤੁਸੀਂ ਦੇਖੋ ਮੈਂ ਪਹਿਲਾਂ ਵੀ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਡਾਇਰੈਕਟ ਸੱਤ ਮੈਂਬਰੀ ਕਮੇਟੀ ਨੂੰ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਜਿਹੜਾ ਕਰਨ ਦਾ ਆਦੇਸ਼ ਦਿੱਤਾ ਸੀ ਪਰ ਪਹਿਲਾਂ ਤਾਂ ਇਹ ਹੈ ਕਿ 2 ਮਹੀਨੇ ਬੀਤ ਜਾਣ ਦੇ ਬਾਵਜੂਦ ਜਿਹੜਾ ਹੈ ਉਸ ਸੱਤ ਮੈਂਬਰੀ ਕਮੇਟੀ ਦੇ ਮੁਖੀ ਨੇ ਜਿਹੜਾ ਹੈ ਉਹ ਭਰਤੀ ਕਮੇਟੀ ਦੀ ਜਿਹੜੀ ਹੈ ਮੀਟਿੰਗ ਨਹੀਂ ਅਰੇਂਜ ਕੀਤੀ ਬੁਲਾਈ ਤੇ ਜੇ ਮੀਟਿੰਗ ਬੁਲਾਈ ਤੇ ਉਹਨਾਂ ਨੇ ਜਿਹੜਾ ਹੈ ਸਰਦਾਰ ਬਲਵਿੰਦਰ ਸਿੰਘ ਜੀ ਭੂੰਗੜ ਨੂੰ ਸੱਦਾ ਦਿੱਤਾ ਕਿ ਉਸ ਮੀਟਿੰਗ ਦੇ ਵਿੱਚ ਅਗਲੀ ਜਿਹੜੀ ਮੀਟਿੰਗ ਦੇ ਵਿੱਚ ਆ ਉਹ ਸ਼ਾਮਲ ਹੋਣਗੇ ਔਰ ਸਾਰੇ ਦੁਨੀਆ ਭਰ ਦੇ ਸਿੱਖਾਂ ਨੂੰ ਪਤਾ ਹੈ ਔਰ ਤੁਹਾਡੀ ਮੀਡੀਆ ਜਿਹੜਾ ਤੁਹਾਡਾ ਬਾਰ-ਬਾਰ ਹਰ ਰੋਜ਼ ਚੈਨਲ ਤੋਂ ਜਿਹੜਾ ਕਹਿ ਰਿਹਾ ਸੀ ਕਿ ਜਿਹੜੀ ਮੀਟਿੰਗ ਹੋ ਰਹੀ ਹੈ ਹੁਣ ਅੱਗੇ ਤੇ ਉਸ ਮੀਟਿੰਗ ਦੇ ਵਿੱਚ 13 ਤਰੀਕ ਨੂੰ ਸਰਦਾਰ ਬਲਵਿੰਦਰ ਸਿੰਘ ਭੁੰਦਰ ਨੇ ਜਿਹੜਾ ਹੈ ਉਹ ਹਾਜ਼ਰ ਹੋਣਾ ਤੇ ਅੱਜ ਮੈਂ ਸਰਦਾਰ ਬਲਵਿੰਦਰ ਸਿੰਘ ਭੁੰਦਰ ਦਾ ਬਿਆਨ ਸੁਣ ਰਿਹਾ ਸੀ ਉਹ ਕਹਿੰਦੇ ਮੈਨੂੰ ਤਾਂ ਮੀਟਿੰਗ ਦੇ ਲਈ ਕੋਈ ਸੱਦਾ ਪੱਤਰ ਹੀ ਨਹੀਂ ਮਿਲਿਆ ਕਿ ਇਹ ਦਿਹਰਾਨੀ ਦੀ ਗੱਲ ਹੈ ਕਾਰਜਕਾਰੀ ਵਿਧਾਨ ਨਾਲ ਕਾਰਜਕਾਰੀ ਪ੍ਰਧਾਨ ਹੈ ਤੇ ਉਹ ਕਹਿੰਦੇ ਨੇ ਕਿ ਮੈਨੂੰ ਸੱਦਾ ਪੱਤਰ ਹੀ ਨਹੀਂ ਮਿਲਿਆ ਹੈ ਹੁਣ ਸੱਦਾ ਪੱਤਰ ਮਿਲਿਆ ਉਹ ਨਹੀਂ ਆਇਆ ਕਿਉਂ ਨਹੀਂ ਆਇਆ ਜੇ ਸੱਦਾ ਪੱਤਰ ਨਹੀਂ ਮਿਲਿਆ ਤੇ ਕਿਉਂ ਨਹੀਂ ਮਿਲਿਆ ਪਹਿਲੀ ਗੱਲ ਤਾਂ ਉਹਨਾਂ ਨੂੰ ਸੱਦਣਾ ਹੀ ਜਿਹੜਾ ਉਹ ਵਾਜਬ ਨਹੀਂ ਸੀ ਚਲੋ ਮੰਨ ਲਓ ਕਿ ਸੱਦ ਲਿਆ ਕਿ ਭਰਤੀ ਸ਼ੁਰੂ ਕਰਨੀ ਆ ਉਹਨਾਂ ਦਾ ਸਹਿਯੋਗ ਲੈਣਾ ਸੱਦ ਲਿਆ ਤੇ ਉਹਨਾਂ ਵੱਲੋਂ ਇਹ ਕਹਣਾ ਮੈਨੂੰ ਸੱਦਾ ਪੱਤਰ ਨਹੀਂ ਮਿਲਿਆ ਤੇ ਅਖੂ ਪਰੋਖੇ ਕਰਨਾ ਜਿਹੜਾ ਹੈ ਸੱਤ ਮੈਂਬਰੀ ਕਮੇਟੀ ਦੀ ਹੋੰਦ ਨੂੰ ਤੇ ਇਹ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਇਹ ਗੱਲਾਂ ਸਾਬਤ ਕਰਦੀਆਂ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਭਗੋੜਾ ਦਲ ਜਿਹੜਾ ਹੈ ਉਹ ਬਣ ਚੁੱਕਿਆ ਹੈ ਉਹ ਅਕਾਲੀ ਹੋਰ ਹੁੰਦੇ ਸੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਇਉਂ ਮਰਨ ਵਾਸਤੇ ਜਾਂਦੇ ਹੁੰਦੇ ਸੀ ਜਿਵੇਂ بارشਾਂ ਦੇ ਵਿੱਚ ਪਤੰਗੇ ਜਿਹੜੇ ਨੇ ਉਹ ਦੀਵੇ ਵੱਲ ਭੱਜ ਕੇ ਜਾਂਦੇ ਆ ਤੇ ਇਹ ਬੰਦੇ ਜਿਹੜੇ ਆ ਇਹ ਅਕਾਲੀ ਨਹੀਂ ਹੈ ਇਹ ਭਗੋੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਮੇ ਤੋਂ ਭਗੋੜੇ ਹੋ ਚੁੱਕੇ ਨੇ ਅਰਪ ਘੋੜਿਆ ਨੇ ਆਪਣੀ ਭਰਤੀ ਜਿਹੜੀ ਹੈ ਉਹ ਸ਼ੁਰੂ ਕੀਤੀ ਹੋਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਬਣੀ ਹੋਈ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹਨੂੰ ਇਹਨਾਂ ਘੋੜਿਆ ਨੇ ਦਰਕਨਾਰ ਕਰ ਦਿੱਤਾ ਹੈ ਅੱਜ ਉਹਦਾ ਭੋਗ ਜਿਹੜਾ ਇੱਕ ਕਿਸਮ ਦਾ ਪਾ ਦਿੱਤਾ ਹੈ ਸਿੱਖ ਸਾਹਿਬ ਤੁਹਾਡੇ ਸਾਹਿਬ ਸਿੱਖ ਕੀ ਹੈ ਹੁਣ ਕੋਈ ਸਿਆਸਤ ਹੋਰ ਇਹ ਸੱਤ ਮੈਂਬਰੀ ਕਮੇਟੀ ਨੇ ਜਿਹੜਾ ਹੈ ਹੁਣ ਆਪਣੇ ਲੈਵਲ ਦੇ ਉੱਤੇ ਫੈਸਲਾ ਲੈਣਾ ਸੱਤ ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਤੁਸੀਂ ਭਾਵੇਂ ਇੱਕੋਂ ਭਾਵੇਂ ਦੋ ਭਾਵੇਂ ਤਿੰਨੋਂ ਭਾਵੇਂ ਚਾਰੋਂ ਭਾਵੇਂ ਪੰਜੋਂ ਤੇ ਭਾਵੇਂ ਸੱਤਾਂ ਜੇ ਤੁਸੀਂ ਵਾਕਈ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੁਸੀਂ ਅਰਦਾਸ ਕਰਕੇ ਭਰਤੀ ਦਾ ਕੰਮ ਆਰੰਭ ਕਰ ਦਿਓ ਆਰਗੈਨਿਕ ਭਰਤੀ ਸ਼ੁਰੂ ਕਰ ਦਿਓ ਬੋਕਸ ਭਰਤੀ ਦੇ ਮੁਕਾਬਲੇ ਤੇ ਵਾਹਿਗੁਰੂ ਭਲਾ ਕਰੇਗਾ ਮੈਂ ਧਰਮ ਦਾ ਵਿਦਿਆਰਥੀ ਆ ਸਿਆਸਤ ਵੱਲੇ ਜਿਹੜਾ ਜਾਣਦਾ ਮੇਰਾ ਕੋਈ ਵਿਚਾਰ ਨਹੀਂ ਹੈ ਮੈਂ ਸਿਆਸਤ ਦੀ ਜ਼ਮੀਨ ਦੇ ਉੱਤੇ ਪੈਰ ਰੱਖਣਾ ਨਹੀਂ ਚਾਹੁੰਦਾ ਪਰ ਜੇ ਭਗੌੜੇਦਾਲ ਵਾਲੇ ਜਿਹੜੇ ਆ ਇਹ ਸਿਆਸਤ ਦੀ ਜ਼ਮੀਨ ਨੂੰ ਖਸਕਾ ਕੇ ਮੇਰੇ ਪੈਰਾਂ ਥੱਲੇ ਕਰਨਗੇ ਫਿਰ ਮੈਂ ਸਲੂਟ ਕਰੂੰਗਾ ਜੀ ਸਰ ਤੁਹਾਡੇ ਉਰੋਪ ਲਾਏ ਜਾਂਦੇ ਭਾਜਪਾ ਨਾਲ ਸੰਬੰਧ ਨੇ ਸਿੰਘ ਸਾਹ ਦੇ ਹਨ ਸਿਰਸਵ ਲੋਕ ਕੱਲ ਤੁਸੀਂ ਦੇਖਿਆ ਹੀ ਹੈ ਵਿਆਹ ਦੇ ਵਿੱਚ ਕਿੰਨੇ ਭਾਜਪਾ ਦੇ ਲੀਡਰ ਸ਼ਾਮਲ ਹੋਏ ਆ ਤੇ ਇਹ ਸੁਖਵੀਰ ਸਿੰਘ ਬਾਦਲਪੁਰ ਸਾਹ ਤੋਂ ਵੱਡੇ ਭਾਜਪਾ ਵਾਲੇ ਬਣ ਗਏ ਕਿਉਂਕਿ ਮੈਂ ਤਾਂ ਇੱਕ ਦਿਨ ਨੂੰ ਮਿਲਿਆ ਹੂੰਗਾ ਉਹ ਤਾਂ ਕੱਲ 20 ਨੂੰ ਮਿਲੇ ਨੇ ਸਿਆਸੀ ਜ਼ਮੀਨ ਜੀ ਤੁਹਾਡੇ ਨਾਲ ਪੈਰਾਂ ਨੀਚੇ ਆਉਂਦੀ ਹੈ ਤਾਂ ਉਹ ਕੋਈ ਨਵੀਂ ਪਾਰਟੀ ਹੋਏਗੀ ਜਾਂ ਮੌਜੂਦਾ ਜੋ ਪਾਰਟੀਆਂ ਹੋ ਰਹੀਆਂ ਇਹ ਜੋ ਅਕਾਲਪੁਰਖ ਸਮਝ ਦੇਗਾ ਜੋ ਗੁਰੂ ਸਮਰੱ ਔਰ ਜੋ ਪੰਥ ਸਾਥ ਦੇਗਾ ਉਸ ਅਸਾਬ ਦੇ ਨਾਲ ਉਹ ਲਿਖਿਆ ਜਾਏਗਾ ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਲੈਟਰ ਖੱਡੇ ਜਤ ਤਲੋ ਵਾਸਤੇ ਉਹ ਖੁਦ ਵਿਚਾਰਾ ਛੇਕਿਆ ਹੋਇਆ ਜੀ ਉਹ ਜਥੇਦਾਰ ਨੇ ਤਖਤ ਦੇ ਰਹਿ ਚੁੱਕੇ ਨੇ ਔਰ ਕਿਸੇ ਤਖਤ ਦੇ ਜਥੇਦਾਰ ਬਾਰੇ ਮੈਂ ਕੋਈ ਪਧਰੀ ਟਿੱਪਣ ਕਰਾਂ ਮੈਂ ਉਹਨੂੰ ਮੁਨਾਸਬ ਨਹੀਂ ਸਮਝਦਾ ਕਿਉਂਕਿ ਮੈਂ ਖੁਦ ਤਖਤ ਦਾ ਜਥੇਦਾਰ ਰਹਾ ਹਾਂ ਤੇ ਮੈਂ ਇੱਕ ਤਖਤ ਦੇ ਜਥੇਦਾਰ ਰਹਿ ਚੁੱਕੇ ਬਾਰੇ ਮਾੜੇ ਸ਼ਬਦ ਬੋਲਾਂ ਇਹ ਮੇਰਾ ਜ਼ਮੀਰ ਆਗਿਆ ਨਹੀਂ ਦਿੰਦਾ ਜਥੇਦਾਰ ਸਾਹਿਬ ਗੱਲ ਕਰੀਏ ਸਿੱਖਾਂ ਦੀ ਨੁਮਾਇੰਦਗੀ ਅਸਮਾਤ ਮੰਨੀ ਜਾਂਦੀ ਸੀ ਸ਼੍ਰੋਮਣੀ ਅਕਾਲੀ ਦਲ ਤੁਸੀਂ ਉਹਨਾਂ ਨੂੰ ਭਗੌੜਾ ਕਰਾਰ ਦੇ ਦਿੱਤਾ ਹੁਣ ਸਿੱਖ ਆਪਦੀ ਰਾਜਨੀਤਿਕ ਜਿਹੜਾ ਆਪਾਂ ਗੱਲ ਕਰੀਏ ਨਮਾਇੰਦਗੀ ਕਿਹਨੂੰ ਦੇਣ ਸਿੱਖਾਂ ਦੀ ਇਸ ਵਕਤ ਰਾਸੀ ਹੋਣਦ ਜਿਹੜੀ ਹੈ ਨਾ ਉਸ ਨੂੰ ਬਚਾਉਣਾ ਉਸ ਨੂੰ ਕਾਇਮ ਕਰਨਾ ਸਮੇਂ ਦੀ ਵੱਡੀ ਲੋੜ ਹੈ ਔਰ ਸੱਚ ਜਾਣਿਓ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਸੱਤ ਮੈਮਰੀ ਕਮੇਟੀ ਵਾਲਾ ਫੈਸਲਾ ਜਿਹੜਾ ਸੀ ਉਹ ਇਸ ਕਰਕੇ ਕੀਤਾ ਸੀ ਕਿਉਂਕਿ ਸਾਨੂੰ ਮਹਿਸੂਸ ਹੋਇਆ ਸੀ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕਿ ਇਹ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਇਹ ਆਪਣਾ ਨੈਤਿਕ ਆਧਾਰ ਜਿਹੜਾ ਹੈ ਉਹ ਗਵਾ ਚੁੱਕੀ ਹੈ ਹੁਣ ਸਾਨੂੰ ਸਿੱਖ ਸਮਾਜ ਦੇ ਵਿੱਚੋਂ ਨਵੇਂ ਲੀਡਰ ਜਿਹੜੇ ਹੈ ਉਹ ਕੱਢਣੇ ਪੈਣਗੇ ਔਰ ਨਵੇਂ ਲੀਡਰ ਜਿਹੜੇ ਆ ਕੌਣ ਕੱਢੇਗਾ ਇਸ ਕਰਕੇ ਅਸੀਂ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਬਣਾ ਦਿੱਤੀ ਸੀ ਕਿ ਇਹ ਆਰਗੈਨਿਕ ਭਰਤੀ ਕਰੇਗੀ ਆਧਾਰ ਕਾਰਡ ਦੇ ਨਾਲ ਭਰਤੀ ਕਰੇਗੀ ਔਰ ਜਿਨ੍ਹਾਂ ਦੇ ਅੰਦਰ ਚਾਹ ਹੋਏਗਾ ਲੜਨ ਦਾ ਮਰਨ ਦਾ ਔਰ ਸਰਕਾਰਾਂ ਦੇ ਨਾਲ ਟਕਰਾਉਣ ਦਾ ਉਹ ਸ਼ਰਮਣੀਆਂ ਅਕਾਲੀ ਦਲ ਦੇ ਮੈਂਬਰ ਬਣਨਗੇ ਤੇ ਜਦੋਂ ਉਹ ਸ਼ਰਮਣੀਆਂ ਅਕਾਲੀ ਦਲ ਦੇ ਮੈਂਬਰ ਬਣਨਗੇ ਜਿਨ੍ਹਾਂ ਦਾ ਟਕਰਾਉਣ ਦਾ ਜਿਹੜਾ ਹੈ ਉਹ ਜ਼ਿਗਰਾ ਹੋਏਗਾ ਦਿੱਲੀ ਦੀਆਂ ਸਰਕਾਰਾਂ ਨਾਲ ਜਦੋਂ ਉਹ ਮੈਂਬਰ ਬਣਨਗੇ ਤੇ ਸਿੱਖਾਂ ਦੀ ਰਾਸੀ ਹੋਣ ਜਿਹੜੀ ਆ ਉਹ ਬਹਾਲ ਹੋ ਜਾਏ ਕਿ ਇਹ ਪਗੌੜੇ ਦਲ ਨੇ ਉਹ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਹੈ ਉਹ ਇੱਕ ਕਿਸਮ ਦਾ ਜਿਹੜਾ ਭੋਗ ਹੀ ਪਾਤਾ ਜੀ ਐਸੇ ਵੀ ਅੱਜ ਅੱਜ ਦੀ ਜੀ ਇਸ ਟਾਈਮ ਸਿੱਖ ਵੀ ਕਰਨ ਕੀ ਕੀਤੇ ਯਕੀਨ ਕਰਨ ਸਿੱਖਾਂ ਦਾ ਸਭ ਤੋਂ ਵੱਡਾ ਯਕੀਨ ਇਸ ਵਕਤ ਗੁਰੂ ਪਾਤਸ਼ਾਹ ਤੇ ਹੋਣਾ ਚਾਹੀਦਾ ਜੀ ਗੁਰੂ ਪਾਤਸ਼ਾਹ ਤੇ ਭਰੋਸਾ ਰੱਖੋ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਣਾ ਚਾਹੀਦਾ ਜੀ ਸ੍ਰੀ ਅਕਾਲ ਤਖਤ ਸਾਹਿਬ ਸਾਡੇ ਕੋਲ ਇੱਕ ਐਸਾ ਪਲੇਟਫਾਰਮ ਹੈ ਜਿਹੜਾ ਹਮੇਸ਼ਾ ਹੀ ਅਗਵਾਈ ਜਿਹੜਾ ਹੈ ਉਹ ਦਿੰਦਾ ਔਰ ਦਿੰਦਾ ਰਿਹਾ ਹੈ ਠੀਕ ਹੈ ਕਈ ਵਾਰੀ ਬੱਦਲ ਆ ਜਾਂਦੇ ਆ ਸੂਰਜ ਦਿਸਣਾ ਬੰਦ ਹੋ ਜਾਂਦਾ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਸੂਰਜ ਮਰ ਗਿਆ ਜਾਂ ਸੂਰਜ ਖਤਮ ਹੋ ਗਿਆ ਇਹ ਜਿਹੜੇ ਬੱਦਲ ਨੇ ਇਹ ਵਕਤੀ ਨੇ ਇਹ ਹਟ ਜਾਣਗੇ ਐਜੀਪੀ ਚੋਣਾ ਆ ਰਹੀਆਂ ਨੇ ਜੀ ਭਾਗ ਲਾਉਂਗੇ ਦੇ ਵਿੱਚ ਨਹੀਂ ਆ ਚੋਣਾ ਚਾਣਾ ਦਾ ਹਜੇ ਕੋਈ ਪ੍ਰੋਗਰਾਮ ਨਹੀਂ ਜੀ ਜੇ ਐਜੀਪੀਸੀ ਚੋਣਾ ਹੁੰਦੀਆਂ ਅਕਸਰ ਐਜੀਪੀਸੀ ਚੋਣਾ ਲੜਨਾ ਇਹ ਤਾਂ ਬਾਦ ਦੀਆਂ ਗੱਲਾਂ ਨੇ ਜੀ ਨਹੀਂ ਇਹ ਦੋਸ ਜਦੋਂ ਚੋਣਾ ਹੋਣ ਗਿਆ ਇਹ ਤਾਂ ਬਾਦ ਦੀਆਂ ਗੱਲਾਂ ਨੇ ਸਭ ਤੋਂ ਪਹਿਲਾਂ ਤਾਂ ਸਾਨੂੰ ਸਿੱਖਾਂ ਦੀ ਰਾਸੀ ਹੋਉਂਦ ਜਿਹੜੀ ਹੈ ਇਹ ਬਚਾਉਣੀ ਜਿਹੜੀ ਹੈ ਸਾਡੇ ਵਾਸਤੇ ਬੜੀ ਜ਼ਰੂਰੀ ਹੈ ਇੱਕ ਪਾਰਟੀ ਆ ਜਿਹੜੀ ਜਿਉਂਦੀ ਰਹਿਣੀ ਚਾਹੀਦੀ ਹੈ ਪਰ ਜੋ ਟਕਰਾਅ ਦੇ ਹਾਲਾਤ ਬਣੇ ਹੋਏ ਨੇ ਦੇਖੋ ਸ਼੍ਰੋਮਣੀ ਅਕਾਲੀ ਦਲ ਸਿੱਖ ਪੋਲਿਟਿਕਸ ਕਰਦਾ ਸੀ ਔਰ ਜਿਹੜੀ ਸਿੱਖ ਪੋਲਿਟਿਕਸ ਸੀ ਨਾ ਉਹ ਐਥਿਕਸ ਦੇ ਨਾਲ ਭਰਪੂਰ ਹੁੰਦੀ ਸੀ ਦੂਸਰੇ ਸੂਬਿਆਂ ਦੀਆਂ ਪਾਰਟੀਆਂ ਜਿਹੜੀਆਂ ਖੇਤਰੀ ਪਾਰਟੀਆਂ ਹੁੰਦੀਆਂ ਸੀ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਉਦਾਹਰਨਾਂ ਐਗਜ਼ੈਂਪਲਾਂ ਦਿਆਂ ਕਰਦੀਆਂ ਸੀ ਪਰ ਪਿਛਲੇ ਵੀ 25 ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਐਥਿਕਸ ਜਿਹੜਾ ਹੈ ਉਹ ਲੂਜ਼ ਹੋ ਗਿਆ ਔਰ ਲੂਸ ਕਿਉਂ ਹੋਇਆ ਜਦੋਂ ਪੰਥ ਲਈ ਲੜਨ ਵਾਲੇ ਮਰਨ ਵਾਲੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜਨ ਵਾਲੇ ਨਿਤਨੇਮ ਕਰਨ ਵਾਲੇ ਸ਼੍ਰੋਮਣੀ ਅਕਾਲੀ ਦਲ ਚੋਂ ਦਰਕਨਾਰ ਹੋ ਗਏ ਉਹਦੀ ਜਗ੍ਹਾ ਦੇ ਉੱਤੇ ਅ ਨਸ਼ੇ ਵੇਚਨ ਵਾਲੇ ਤੇ ਜਾਂ ਰੇਤਾ ਵੇਚਨ ਵਾਲੇ ਬਜਰੀ ਵੇਚਨ ਵਾਲੇ ਜਾਂ ਹੋਰ ਛੋਟੇ-ਮੋਟੇ ਧੰਦੇ ਕਰਨ ਵਾਲੇ ਉਹ ਧੰਦਿਆਂ ਦੇ ਮਨਾਫਾ ਲੈਣ ਦੀ ਮਕਸਦ ਨਾਲ ਜਦੋਂ ਪਾਰਟੀ 'ਚ ਦਾਖਲ ਹੋ ਗਏ ਉਦੋਂ ਪਾਰਟੀ ਦੇ ਵਿੱਚੋਂ ਐਥਿਕਸ ਜਿਹੜੇ ਆ ਉਹ ਖਤਮ ਹੋ ਗਏ ਤੇ ਜਦੋਂ ਐਥਿਕਸ ਖਤਮ ਹੋ ਗਏ ਉਦੋਂ ਸ਼੍ਰੋਮਣੀ ਅਕਾਲੀ ਦਲ ਰਹਿ ਗਿਆ ਜੀ ਸਿੱਖ ਸਿੱਖ ਦਾ ਵਿਰੋਧੀ ਨਜ਼ਰ ਆ ਰਿਹਾ ਤੇ ਤੁਹਾਨੂੰ ਲੱਗਦਾ ਭਵਿੱਖ 'ਚ ਇਹ ਚੀਜ਼ਾਂ ਕਿਤੇ ਕੜਾ ਸਿੱਖ ਸਿੱਖ ਦਾ ਕਦੇ ਵਿਰੋਧੀ ਨਹੀਂ ਹੁੰਦਾ ਜੀ ਇਹ ਵਿਰੋਧ ਹੁੰਦਾ ਗੁਰਮਖ ਤੇ ਮਨਮੁਖ ਦਾ ਬਿਲਕੁਲ ਇਹ ਗੁਰਮਖ ਤੇ ਮਨਮੁਖ ਦਾ ਵਿਰੋਧ ਹੈ ਉਹ ਗੁਰਮਖਾਂ ਦੀ ਜਿੱਤ ਹੁੰਦੀ ਹੈ ਮਨਮੁਖਾਂ ਦੀ ਹਾਰ ਹੁੰਦੀ ਹੈ ਬਾਣੀ 'ਚ ਅਨੇਕਾਂ ਸੈਂਕੜੇ ਪਰਮਾਨਗ ਅੱਛਾ ਜੱਥੇਦਾਰ ਸਾਹਿਬ ਜੀ ਉਹ ਦੇਖੋ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਵੀ ਜਦੋਂ ਇਹਨਾਂ ਨੇ ਲੋਕ ਸਭਾ ਦੀ ਇਲੈਕਸ਼ਨ ਲੜੀ ਹੈ ਉਦੋਂ ਜਿਹੜੇ ਉਹ ਸੁਧਾਰ ਲਹਿਰ ਬਣਾਈ ਫਿਰਦੇ ਆ ਉਹ ਵੀ ਇਹਨਾਂ ਨਾਲ ਹੀ ਹੁੰਦੇ ਸੀ ਤੇ ਇਹਨਾਂ ਨੂੰ ਸਾਰੀ 18 ਲੱਖ ਵੋਟ ਪਈ ਹੈ ਇਹਾਂ ਦੇ 35 ਲੱਖ ਭਰਤੀ ਕਰ ਲਈ 18 ਲੱਖ ਤਾਂ ਤੁਹਾਨੂੰ ਸਾਰੀ ਬੋਰਡ ਪੈਂਦੀ ਹੈ ਤੇ 35 ਲੱਖ ਤੁਸੀਂ ਭਰਤੀ ਕਿੱਥੋਂ ਕਰ ਲਈ ਤੇ ਬੋਕਸ ਭਰਤੀ ਹੈ ਸਾਰੀ